ਮੈਂ ਇਸ ਖੁਸ਼ੀ ਨਾਲ ਫਾਂਸੀ ਦੇ ਤਖਤੇ ਉੱਤੇ ਚੜ੍ਹ ਕੇ ਦੁਨੀਆ ਨੂੰ ਦਿਖਾ ਦੇਵਾਂਗਾ ਕਿ ਇਨਕਲਾਬੀ ਆਪਣੇ ਆਦਰਸ਼ਾਂ ਲਈ ਕਿੰਨੀ ਵੀਰਤਾ ਨਾਲ ਕੁਰਬਾਨੀ ਦੇ ਸਕਦੇ ਹਨ। ਮੌਤ ਦੁਨਿਆਵੀ ਔਖਿਆਈਆਂ ਤੋਂ ਛੁਟਕਾਰਾ ਹਾਸਲ ਕਰਨ ਦਾ ਸਾਧਨ ਹੈ। ਸੋ ਸਵਾਗਤ ਹੈ ਤੁਹਾਡਾ ਸਾਡੇ ਯੂਟਿਊਬ ਦੇ ਚੈਨਲ Gali Gali Yatra ਵਿੱਚ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪ ਜੀ ਦਾ ਸਾਡੇ ਯੂਟਿਊਬ ਚੈਨਲ ਵਿੱਚ, ਜਿਸ ਦਾ ਨਾਮ ਹੈ Gali Gali Yatra.
ਮੇਰੀ ਕਿਉਂ ਲਾਈਨ ਰਿਪੀਟ ਕੀਤੀ?
ਲਾਈਨ ਇਸ ਕਰਕੇ ਰਿਪੀਟ ਕੀਤੀ ਕਿਉਂਕਿ ਤੁਸੀਂ ਟੀਚਰ ਹੋ, ਟੀਚਰ ਦੀ ਜਿਹੜੀ ਲਾਈਨਾਂ ਵਾ ਉਹ ਸਟੂਡੈਂਟ ਰਿਪੀਟ ਕਰਦੇ ਹੀ ਹੈ ਮਜਬੂਰੀ 'ਚ।
ਚਲੋ ਸ਼ੁਰੂ ਕਰੋ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਯੂਟਿਊਬ ਦੇ ਚੈਨਲ Gali Gali Yatra ਦੇ ਵਿੱਚ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਸਰਦਾਰ bhagat singh ਜੀ, ਜੋ ਕਿ ਸ਼ਹੀਦ ਆਜ਼ਮ ਦੇ ਨਾਂ ਨਾਲ ਵੀ ਜਾਣੇ ਜਾਂਦੇ ਹਨ, ਉਹਨਾਂ ਦੇ ਪਿੰਡ Khatkar Kalan, ਜ਼ਿਲ੍ਹਾ ਨਵੇਂ ਸ਼ਹਿਰ ਦੇ ਵਿੱਚ। ਤੇ ਚਲੋ ਅਸੀਂ ਵੇਖਣ ਚੱਲੀਏ ਉਹਨਾਂ ਦਾ ਪਿੰਡ Khatkar Kalan, ਜਿੱਥੇ ਕਿ ਉਹਨਾਂ ਦੀਆਂ ਯਾਦਾਂ ਅੱਜ ਵੀ ਮੌਜੂਦ ਹਨ। ਅਸੀਂ ਪਹੁੰਚੇ ਹਾਂ ਜੀ bhagat singh ਦੇ Khatkar Kalan ਪਿੰਡ ਦੇ ਵਿੱਚ। ਮੈਂ ਉੱਥੇ ਖਲੋਤੀ ਹੋਈ ਹਾਂ ਜਿੱਥੇ bhagat singh ਜੀ ਦਾ ਅਜਾਇਬ ਘਰ ਬਣਿਆ ਹੋਇਆ, Khatkar Kalan ਪਿੰਡ ਹੈ ਇਹ। ਉੱਥੇ ਮੈਨੂੰ ਅੱਜ ਜਾਣ ਦਾ ਮੌਕਾ ਮਿਲਿਆ। ਮੈਂ ਤੁਹਾਨੂੰ ਦਿਖਾ ਰਹੀ ਹਾਂ ਤਸਵੀਰਾਂ। ਸ਼ਹੀਦ ਆਜ਼ਮ ਸਰਦਾਰ bhagat singh ਅਜਾਇਬ ਘਰ Khatkar Kalan. ਇਹ ਸ਼ਹੀਦ bhagat singh ਜੀ ਦੇ ਨਾਮ ਤੇ ਡਿਜੀਟਲ ਅਜਾਇਬ ਘਰ ਬਣਦਾ ਪਿਆ ਵਾ। ਉਹਨਾਂ ਦਾ ਸਟੈਚੂ ਲੱਗਾ ਹੋਇਆ ਉੱਥੇ। ਇਹ ਅਜੇ ਤਿਆਰ ਹੋ ਰਿਹਾ ਵਾ ਸਾਰਾ।
ਇੱਕ ਇੱਥੇ ਮਿਊਜ਼ੀਅਮ ਬਣਿਆ ਵਾ ਜਿੱਥੇ ਆਪਾਂ ਖੜੇ ਹੋਏ ਆ।
ਅੱਛਾ।
ਇਹ ਉਹਨਾਂ ਦਾ ਆਪਣੇ ਜੱਦੀ ਘਰ ਹੈ ਜੀ।
ਅੱਛਾ, ਉਹਨਾਂ ਦਾ ਜੱਦੀ ਘਰ ਬਣਿਆ ਹੋਇਆ ਇੱਥੇ।
ਹਾਂਜੀ ਹਾਂਜੀ, ਫਾਟਕਾਂ ਤੋਂ ਅੱਗੇ ਜਾ ਕੇ ਉਹਨਾਂ ਦਾ ਜੱਦੀ ਘਰ ਆ।
1 ਕਿਲੋਮੀਟਰ ਦੀ ਦੂਰੀ ਤੇ।
1 ਕਿਲੋਮੀਟਰ ਤੋਂ ਇੱਥੋਂ ਸੜਕ ਤੋਂ, ਵੱਡੀ ਸੜਕ ਤੋਂ ਲੈ ਕੇ ਹਾਈਵੇ ਤੋਂ 1 ਕਿਲੋਮੀਟਰ ਤੇ ਉਹਨਾਂ ਦਾ ਜੱਦੀ ਘਰ ਹੈ।
ਉਂਝ ਤਾਂ Khatkar Kalan ਪਿੰਡ ਕਿਸੇ ਦੀ ਵੀ ਜਾਣਕਾਰੀ ਤੋਂ ਵਾਂਝਾ ਨਹੀਂ ਹੈ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸ਼ਹੀਦ ਆਜ਼ਮ bhagat singh ਜੀ ਦੇ ਪਿੰਡ Khatkar Kalan ਵਿੱਚ। ਦੇਖੋ bhagat singh ਜੀ ਦੇ ਮੰਮੀ ਡੈਡੀ ਦੀ ਫੋਟੋ। Khatkar Kalan ਪਿੰਡ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਹੈ। ਇਹ ਜਲੰਧਰ ਚੰਡੀਗੜ੍ਹ ਹਾਈਵੇ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਵੇਖੋ ਪੁਰਾਣੇ ਟਾਈਮ ਦਾ ਘਰ ਅੱਜ ਵੀ ਵੇਖੋ ਉਸੇ ਤਰ੍ਹਾਂ ਦਾ ਹੀ ਆ। ਅੱਜ ਕੱਲ੍ਹ ਦੇ ਘਰ ਵੇਖ ਲਓ। bhagat singh ਦਾ ਜੱਦੀ ਘਰ ਅੱਜ ਵੀ ਉਸੇ ਤਰ੍ਹਾਂ ਹੀ ਰੱਖਿਆ ਗਿਆ ਹੈ ਜਿਵੇਂ ਕਦੇ ਪਹਿਲੇ ਹੋਇਆ ਕਰਦਾ ਸੀ।
ਇਹ ਹੈ ਘਰ ਦਾ ਮੁੱਖ ਦੁਆਰ। ਇੱਥੇ ਘਰ ਵਿੱਚ ਐਂਟਰੀ ਕਰਦੇ ਸਮੇਂ ਰਾਈਟ ਸਾਈਡ ਦੇ ਵਿੱਚ ਬਹੁਤ ਸਾਰੇ ਕਮਰੇ ਬਣੇ ਹੋਏ ਹਨ ਅਤੇ ਉਹਨਾਂ ਦੀਆਂ ਨਿਸ਼ਾਨੀਆਂ ਨੂੰ ਉਸੇ ਤਰ੍ਹਾਂ ਹੀ ਉਹਨਾਂ ਦੀ ਯਾਦਗਾਰ ਨੂੰ ਕਾਇਮ ਰੱਖਿਆ ਗਿਆ ਹੈ। ਘਰ ਵਿੱਚ ਸਾਫ਼ ਸਫਾਈ ਦਾ ਵੀ ਬਹੁਤ ਪ੍ਰਬੰਧ ਕੀਤਾ ਗਿਆ ਹੈ।
ਉਹਨਾਂ ਦਾ ਉਸ ਟਾਈਮ ਦਾ ਬੈੱਡ ਆ, ਉਸ ਟਾਈਮ ਦਾ ਇਹਨਾਂ ਦਾ ਬੈੱਡ ਆ, ਉਹ ਕੁਰਸੀਆਂ ਪਈਆਂ ਹੋਈਆਂ ਨਾਲ।
ਇੱਥੇ ਬਹੁਤ ਸਾਰੇ ਲੋਕ ਘਰ ਨੂੰ ਦੇਖਣ ਵਾਸਤੇ ਦੂਰ ਦੁਰਾਡੇ ਤੋਂ ਆਉਂਦੇ ਹਨ ਅਤੇ bhagat singh ਦੀਆਂ ਨਿਸ਼ਾਨੀਆਂ ਨੂੰ ਦੇਖਦੇ ਹਨ। ਅੱਜ ਵੀ ਉਹਨਾਂ ਦੀ ਯਾਦ ਇਸ ਘਰ ਵਿੱਚ ਹੈ। ਜਦੋਂ ਅਸੀਂ ਇਸ ਘਰ ਨੂੰ ਦੇਖਦੇ ਹਾਂ ਤੇ ਅੱਜ ਵੀ ਉਸ ਕ੍ਰਾਂਤੀਕਾਰੀ ਦੀ ਯਾਦ ਦਿਲਾਂ ਵਿੱਚ ਤਾਜ਼ਾ ਹੋ ਜਾਂਦੀ ਹੈ। ਪੁਰਾਣੇ ਜ਼ਮਾਨੇ ਦੇ ਸਵਿੱਚ ਦਿਖਾਈ ਦਿੰਦੇ ਹਨ। ਉੱਥੇ bhagat singh ਜੀ ਦੀ ਇੱਕ ਤਸਵੀਰ ਲੱਗੀ ਹੋਈ ਹੈ ਪੁਰਾਣੇ ਸਮੇਂ ਦੀ ਅਤੇ ਉਹਨਾਂ ਦੇ ਸਾਹਮਣੇ ਇੱਕ ਚਰਖਾ ਨਜ਼ਰ ਆ ਰਿਹਾ ਹੈ ਅਤੇ ਅਲਮਾਰੀ ਵਿੱਚ ਬਹੁਤ ਸਾਰੇ ਬਰਤਨ ਰੱਖੇ ਹੋਏ ਨਜ਼ਰ ਆ ਰਹੇ ਹਨ। ਹੋਰ ਵੀ ਬਹੁਤ ਸਾਰੇ ਬਰਤਨ ਜਿਵੇਂ ਪਲੇਟਾਂ, ਗਾਗਰਾਂ, ਪੀੜ੍ਹੀ, ਪੁਰਾਣੇ ਟਾਈਮ ਦਾ ਟੋਕਾ ਅਤੇ ਹੋਰ ਬਹੁਤ ਸਾਰੇ ਬਰਤਨ, ਕੜਛੀਆਂ, ਡੋਲ ਨਜ਼ਰ ਆ ਰਹੇ ਹਨ। ਅਲਮਾਰੀ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਸਜਾ ਕੇ ਰੱਖੇ ਗਏ ਹਨ।
ਭੈਣਾਂ ਤਾਂ ਦੇਖੀਆਂ, ਭਰਾ ਵੀ ਦੇਖੇ ਆ, ਮਾਂ ਵੀ ਦੇਖੀ ਆ, ਪਿਓ ਵੀ ਦੇਖਿਆ।
ਅੱਛਾ, ਦੇਖੇ ਆ। ਲੇਕਿਨ ਉਹ ਤੇ ਜਵਾਨੀ 'ਚ ਚਲ ਗਏ ਸੀ ਨਾ bhagat singh ਜੀ ਜਿਹੜੇ।
ਹਾਂ, ਉਹ 23 ਸਾਲ ਦਾ ਸੀ ਜਦ।
ਹਾਂਜੀ ਹਾਂਜੀ, ਮਤਲਬ ਮਾਂ ਬਾਪ, ਭੈਣ ਤੇ ਇੱਕ ਹੋਰ ਇਹਨਾਂ ਦੇ ਖਾਨਦਾਨ 'ਚ ਹੋਰ ਕੋਈ ਨਹੀਂ ਹੈਗਾ?
ਹੁਣ ਇਹਨਾਂ ਦੇ ਭਤੀਜੇ ਆ।
ਹੈਗੇ ਆ ਭਤੀਜੇ?
ਹਾਂਜੀ।
ਕਿੱਧਰ ਮਿਲ ਸਕਦੇ, ਕਿਸੇ ਮਿਲਣਾ ਹੋਵੇ ਕਿੱਧਰਲੇ ਪਾਸੇ?
ਉਹ ਉੱਥੇ ਮੇਲੇ ਨੂੰ ਆਉਂਦੇ 23 ਮਾਰਚ ਨੂੰ।
ਅੱਛਾ, ਆਉਂਦੇ ਆ 23 ਮਾਰਚ ਨੂੰ?
ਆ ਜਾਂਦੇ ਆ।
ਹੁਣ ਮੇਲਾ ਆਉਣ ਵਾਲਾ ਨਾ ਉਹਨਾਂ ਦਾ, ਉਹਨਾਂ ਦੀ ਇੱਥੇ ਲੱਗਦਾ ਵੱਡਾ ਮੇਲਾ ਲੱਗਦਾ?
ਬਹੁਤ ਵੱਡਾ ਮੇਲਾ ਲੱਗਾ।
23 ਮਾਰਚ ਨੂੰ ਨਾ।
ਸ਼ਹੀਦ ਆਜ਼ਮ bhagat singh ਜੀ ਦੇ ਘਰ ਦੇ ਸਾਹਮਣੇ ਇੱਕ ਬਹੁਤ ਸੋਹਣੀ ਪਾਰਕ ਵੀ ਬਣਾਈ ਗਈ ਹੈ, ਜਿਸ ਦਾ ਉਦਘਾਟਨ 2003 ਵਿੱਚ ਕੀਤਾ ਗਿਆ ਸੀ। ਇਸ ਤੋਂ ਇਲਾਵਾ ਇੱਥੇ ਇੱਕ ਖੂਹ ਵੀ ਹੈ, ਜਿਹੜਾ ਕਿ ਪੁਰਾਣੇ ਸਮੇਂ ਵਿੱਚ ਖੂਹ ਬਹੁਤ ਡੂੰਘੇ ਹੋਇਆ ਕਰਦੇ ਸਨ, ਲੇਕਿਨ ਲੋਕਾਂ ਦੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਉਸ ਨੂੰ ਪੂਰ ਦਿੱਤਾ ਗਿਆ ਹੈ। ਉਸ ਸਮੇਂ ਦਾ ਇਹ ਪੁਰਾਣਾ ਘਰ ਅੱਜ ਵੀ ਬਹੁਤ ਸੋਹਣਾ ਲੱਗਦਾ ਹੈ।
ਘਰ ਦੇ ਆਸ-ਪਾਸ ਅੱਜ ਬਹੁਤ ਸਾਰੀਆਂ ਇਮਾਰਤਾਂ ਬਣ ਚੁੱਕੀਆਂ ਹਨ, ਪਰ ਅੱਜ ਵੀ ਉਹਨਾਂ ਦਾ ਘਰ ਇੱਕ ਆਪਣੀ ਵਿਲੱਖਣ ਪਹਿਚਾਣ ਰੱਖਦਾ ਹੈ। ਉੱਥੇ ਦੀਵਾਰਾਂ ਦੇ ਉੱਤੇ ਸ਼ਹੀਦ ਭਗਤ ਸਿੰਘ, ਸੁਖਦੇਵ, ਰਾਜਗੁਰੂ ਦੀਆਂ ਤਸਵੀਰਾਂ ਬਣਾਈਆਂ ਗਈਆਂ ਹਨ। ਅੱਜ ਵੀ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੀਆਂ ਹਨ। ਇੱਕ ਪਾਸੇ ਸ਼ਹੀਦ ਭਗਤ ਸਿੰਘ, ਉਹਨਾਂ ਦੇ ਮਾਤਾ ਜੀ ਅਤੇ ਉਹਨਾਂ ਦੇ ਪਿਤਾ ਜੀ ਦੀ ਤਸਵੀਰ ਬਣਾਈ ਗਈ ਹੈ। ਤੇ ਅੱਜ ਅਸੀਂ ਵੇਖਿਆ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਪਿੰਡ, ਪਿੰਡ Khatkar Kalan.
ਅੱਗੇ ਐਪੀਸੋਡ 'ਚ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਇਸ ਮਹਾਨ ਕ੍ਰਾਂਤੀਕਾਰੀ ਦੀ ਜਿੱਥੇ ਸਮਾਧ ਆ, bhagat singh, rajguru ਤੇ ਸੁਖਦੇਵ, ਕੀ ਇਹਨਾਂ ਦੇ ਨਾਲ ਉਸ ਸਮੇਂ ਵਾਪਰਿਆ ਸੀਗਾ। ਇਹ ਸਾਰੀ ਸਟੋਰੀ ਅਸੀਂ ਤੁਹਾਨੂੰ ਆਪਣੇ ਅਗਲੇ ਐਪੀਸੋਡ ਵਿੱਚ ਦੱਸਾਂਗੇ। ਅਸੀਂ ਬੜੀ ਹੀ ਇਮੋਸ਼ਨਲ ਸਟੋਰੀਆਂ ਹੈਗੀਆਂ ਹਨ, ਜੋ ਕਈ ਚੀਜ਼ਾਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਵੀ ਪਤਾ ਵਾ। ਅਤੇ ਸਾਡਾ ਅਗਲਾ ਐਪੀਸੋਡ ਤੁਸੀਂ ਜ਼ਰੂਰ ਵੇਖਿਓ, ਕਿਉਂਕਿ ਸਾਡੇ ਵਾਸਤੇ ਵੀ, ਸਾਡੀ ਜ਼ਿੰਦਗੀ ਵਾਸਤੇ ਵੀ ਇਹ ਇੱਕ ਸਬਕ ਬਣ ਚੁੱਕਿਆ ਵਾ। ਜਦੋਂ ਅਸੀਂ ਉੱਥੋਂ ਦੀ ਉਹ ਦੇਖ ਕੇ ਆਏ ਅਤੇ ਸਾਡੀ ਵੀ ਜ਼ਿੰਦਗੀ ਕਾਫੀ ਬਦਲ ਗਈ। ਉਹ ਤੋਂ ਬਾਅਦ ਜੋ ਚੀਜ਼ਾਂ ਸਾਨੂੰ ਨਹੀਂ ਪਤਾ ਸੀ, ਉਹ ਪਤਾ ਲੱਗ ਗਈਆਂ ਕਿ ਕਿਸ ਤਰ੍ਹਾਂ ਦੇਸ਼ ਵਾਸਤੇ ਆ ਲੜੇ ਆ।
ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਜਿਹੜੇ ਆ, ਉਹ ਜਿਹੜੇ ਗਲਤ ਰਸਤਿਆਂ 'ਤੇ ਜਾ ਰਹੇ ਆ, ਜਿਨ੍ਹਾਂ ਨੂੰ ਆਪਣੇ ਦੇਸ਼ ਦੀ ਆਜ਼ਾਦੀ ਦੇ ਬਾਰੇ ਕੁਝ ਨਹੀਂ ਪਤਾ, ਤੇ ਉਹ ਵੀ ਇਸ ਐਪੀਸੋਡ ਨੂੰ ਦੇਖ ਕੇ ਅੱਗੇ ਵਧਣ। ਬਹੁਤ ਹੀ ਇਮੋਸ਼ਨਲ, ਈਵਨ ਕਿ bhagat singh ਦੀਆਂ ਲਿਖੀਆਂ ਹੋਈਆਂ ਚਿੱਠੀਆਂ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਆਪਣੇ ਨੈਕਸਟ ਐਪੀਸੋਡ ਵਿੱਚ ਜ਼ਰੂਰ ਦੇਵਾਂਗੇ। ਇੱਕ ਬਹੁਤ ਹੀ ਇਮੋਸ਼ਨਲ ਸਟੋਰੀ ਆ ਤੇ ਪਲੀਜ਼ ਆਪ ਵੀ ਦੇਖੋ ਅਤੇ ਅੱਗੇ ਹੋਰ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਫਰੈਂਡਸ ਨੂੰ ਸ਼ੇਅਰ ਕਰੋ, ਕਿਉਂਕਿ ਇਹ ਸਟੋਰੀ ਬਹੁਤ ਹੀ ਜ਼ਿਆਦਾ ਇਮੋਸ਼ਨਲ ਹੋਣ ਵਾਲੀ ਆ।
ਮੈਂ ਇਸ ਖੁਸ਼ੀ ਨਾਲ ਫਾਂਸੀ ਦੇ ਤਖਤੇ ਉੱਤੇ ਚੜ੍ਹ ਕੇ ਦੁਨੀਆ ਨੂੰ ਦਿਖਾ ਦੇਵਾਂਗਾ ਕਿ ਇਨਕਲਾਬੀ ਆਪਣੇ ਆਦਰਸ਼ਾਂ ਲਈ ਕਿੰਨੀ ਵੀਰਤਾ ਨਾਲ ਕੁਰਬਾਨੀ ਦੇ ਸਕਦੇ ਹਨ ਅਤੇ ਤੂੰ ਜਿਉਂਦਿਆਂ ਰਹਿ ਕੇ ਵੀ ਦੁਨੀਆ ਨੂੰ ਇਹ ਦਿਖਾਉਣਾ ਹੈ ਕਿ ਇਨਕਲਾਬੀ ਆਪਣੇ ਆਦਰਸ਼ਾਂ ਲਈ ਸਿਰਫ ਮਰ ਹੀ ਨਹੀਂ ਸਕਦੇ, ਸਗੋਂ ਜਿਉਂਦੇ ਰਹਿ ਕੇ ਹਰ ਮੁਸੀਬਤ ਦਾ ਮੁਕਾਬਲਾ ਵੀ ਕਰ ਸਕਦੇ ਹਨ। ਮੌਤ ਦੁਨਿਆਵੀ ਔਖਿਆਈਆਂ ਤੋਂ ਛੁਟਕਾਰਾ ਹਾਸਲ ਕਰਨ ਦਾ ਸਾਧਨ ਹੈ।
ਸਾਡੇ ਨਾਲ ਅਸੀਂ ਜਦੋਂ ਸ਼ੂਟ ਕਰਨ ਵਾਸਤੇ ਜਾਂਦੇ ਆ ਤੇ ਕਈ ਸਾਨੂੰ ਕਾਲਜ ਦੇ ਮੁੰਡੇ ਕੁੜੀਆਂ ਇਹੋ ਜਿਹੇ ਮਿਲਦੇ ਜਿਹੜੀ ਇਹੋ ਜਿਹੀ ਜਗ੍ਹਾ 'ਤੇ ਆ ਕੇ ਉਸ ਚੀਜ਼ ਦਾ ਨਿਰਾਦਰ ਕਰਦੇ ਹਨ। ਅਸੀਂ ਕਈ ਚੀਜ਼ਾਂ ਇਹੋ ਜਿਹੀ ਵੇਖੀਆਂ, ਬਟ ਅਸੀਂ ਉਹਨੂੰ ਆਪਣੀ ਵੀਡੀਓ ਕੈਮਰੇ 'ਚ ਨਹੀਂ ਸ਼ੂਟ ਕੀਤਾ। ਕਈ ਲੋਕ ਇਹੋ ਜਿਹੀ ਜਗ੍ਹਾ 'ਤੇ ਆ ਕੇ ਅਤੇ ਇਹੋ ਜਿਹੇ ਮਹਾਨ ਕ੍ਰਾਂਤੀਕਾਰੀਆਂ ਦਾ ਮਜ਼ਾਕ ਵੀ ਉਡਾਉਂਦੇ ਆ। ਇਹੋ ਜਿਹੇ ਲੋਕ ਵੀ, ਇਹੋ ਜਿਹੇ ਦੁਸ਼ਮਣ ਵੀ ਸਾਡੇ ਵਿੱਚ ਹੈਗੇ ਆ, ਲੇਕਿਨ ਉਹ ਦੁਸ਼ਮਣ ਨਹੀਂ ਆ, ਉਹ ਸਾਡੇ ਆਪਣੇ ਹੀ ਆ। ਬਸ ਸਿਰਫ ਕਮੀ ਇਸ ਚੀਜ਼ ਦੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਟੀਚਰਾਂ ਨੇ ਜਾਂ ਉਹਨਾਂ ਦੇ ਪੇਰੈਂਟਸ ਨੇ ਇਹ ਸਭ ਚੀਜ਼ਾਂ ਬਾਰੇ ਦੱਸਿਆ ਹੀ ਨਹੀਂ ਆ।
ਐਜੂਕੇਟ
ਉਹ ਸਿਰਫ ਸਕੂਲ ਤੋਂ ਬੰਕ ਮਾਰ ਕੇ ਜਾਂ ਕਿਤੇ ਆਪਣੇ ਟੀਚਰਾਂ ਨੂੰ ਝੂਠ ਬੋਲ ਕੇ ਜਾਂ ਬਿਮਾਰੀ ਦਾ ਬਹਾਨਾ ਲਾ ਕੇ ਕਿਤੇ ਵੀ ਉਹ ਬਾਹਰ ਚਲੇ ਜਾਂਦੇ ਹਨ ਅਤੇ ਇਹੋ ਜਿਹੀ ਜਗ੍ਹਾ 'ਤੇ ਆ ਜਾਂਦੇ ਹਨ। ਫਿਰ ਇੱਥੇ ਦੀ ਵਾਲਸ ਖਰਾਬ ਕਰਦੇ ਹਨ, ਇਹ ਇੱਥੇ ਦੇ ਬਾਰੇ ਫਿਰ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਹਨ ਅਤੇ ਉਹਨਾਂ ਨੂੰ ਕੋਈ ਇਹ ਨਹੀਂ ਪਤਾ ਕਿ ਭਾਈ ਕੋਈ ਸਾਹਮਣੇ ਤੁਹਾਡੇ ਖੜ੍ਹਾ ਵਾ ਜਾਂ ਕਿਤੇ ਕੋਈ ਉਹਨਾਂ ਨੂੰ ਪ੍ਰੋਬਲਮਸ ਹੋ ਜਾਏਗੀ। ਉਹਨਾਂ ਨੂੰ ਕੋਈ ਇਸ ਚੀਜ਼ ਦਾ, ਬਸ ਉਹ ਆਪਣੀ ਜਵਾਨੀ ਦੇ ਜੋਸ਼ 'ਚ ਹਨ।
ਉਹਨਾਂ ਨੂੰ ਕਿਸੇ ਇਸ ਕ੍ਰਾਂਤੀਕਾਰੀ ਦੀ ਜਗ੍ਹਾ ਦੀ ਮਹਾਨਤਾ ਦੇ ਬਾਰੇ ਕੁਝ ਨਹੀਂ ਪਤਾ। ਸੋ ਸਾਡੀ ਰਿਕੁਐਸਟ ਆ ਸਾਰੀ ਆਡੀਅੰਸ ਨੂੰ ਕਿ ਆਪਣੇ ਬੱਚਿਆਂ ਨੂੰ ਇਹੋ ਜਿਹੇ ਸੰਸਕਾਰ ਦਿਓ ਤਾਂ ਕਿ ਉਹ ਸ਼ਹੀਦ ਭਗਤ ਸਿੰਘ ਦੇ ਐਟਲੀਸਟ ਦਿੱਤੇ ਹੋਏ ਕਾਰਨਾਮਿਆਂ ਦੇ ਉੱਪਰ ਜ਼ਰੂਰ ਚੱਲਣ ਅਤੇ ਜਿਸ ਤਰ੍ਹਾਂ ਦੀ ਉਹਨਾਂ ਨੇ ਆਜ਼ਾਦੀ ਸਾਨੂੰ ਦਵਾਈ ਆ, ਕੋਸ਼ਿਸ਼ ਕਰਨ ਕਿ ਅਸੀਂ ਆਪਣੇ ਬੱਚਿਆਂ ਦੇ ਮਨਾਂ ਵਿੱਚ ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਜ਼ਰੂਰ ਭਰੀਏ ਤਾਂ ਕਿ ਬੱਚਿਆਂ ਦੇ ਮਨ ਵਿੱਚ ਵੀ ਇਹੋ ਜਿਹੀ ਭਾਵਨਾ ਪੈਦਾ ਹੋਵੇ, ਆਪਣੇ ਬੱਚੇ ਆਪਣੇ ਮਾਂ-ਬਾਪ ਦੇ ਨਾਲ, ਆਪਣੇ ਦੇਸ਼ ਦੇ ਨਾਲ ਉਹਨਾਂ ਦਾ ਵੀ ਪਿਆਰ ਜਿਹੜਾ ਜਾਗਰੂਕ ਹੋਵੇ।
ਅਤੇ ਅਗਲਾ ਜਿਹੜਾ ਐਪੀਸੋਡ ਆ ਜਿਹਦੇ ਬਾਰੇ ਅਸੀਂ ਗੱਲ ਕਰਦੇ ਪਏ ਆ, ਸ਼ਹੀਦ ਭਗਤ ਸਿੰਘ ਜੀ ਦੀ ਸਮਾਧ ਜਿੱਥੇ ਹੈਗੀ ਆ ਹੁਸੈਨੀ ਵਾਲਾ, ਅਸੀਂ ਉਹ ਤੁਹਾਨੂੰ ਦਿਖਾਵਾਂਗੇ।
ਹੂੰ।
ਅਤੇ ਪਲੀਜ਼ ਤੁਸੀਂ ਆ ਵੇਖਿਓ ਅਤੇ ਜਿੰਨਾ ਜ਼ਿਆਦਾ ਹੋ ਸਕੇ ਸਬਸਕ੍ਰਾਈਬ ਕਰਿਓ। ਅਤੇ ਹੁਣ ਸਾਨੂੰ ਇਜਾਜ਼ਤ, ਧੰਨਵਾਦ ਜੀ, ਜੈ ਹਿੰਦ।
ਜੈ।